ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਗਊ ਸਮਿਤੀ ਵੱਲੋਂ ਗਊ ਕਥਾ ਕਰਾਈ ਗਈ, ਜਿਸ ਦੇ ਵਿੱਚ ਗਊ ਦੀ ਮਹੱਤਤਾ, ਗਊ ਮਾਤਾ ਜਗਤ ਕੀ ਮਾਤਾ ਔਰ ਗਊ ਦਾ ਜਿਹੜਾ ਦੁੱਧ ਹੈ, ਗਊ ਦਾ ਜਿਹੜਾ ਮੂਤਰ ਹੈ, ਉਸ ਦਾ ਕਿੰਨਾ ਲਾਹੇਵੰਦ ਹੈ। ਔਰ ਇਸ ਧਾਰਮਿਕ ਸਮਾਗਮ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਦੀ ਬੀਜੇਪੀ ਦੀ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਵੱਲੋਂ ਸ਼ਿਰਕਤ ਕੀਤੀ ਗਈ। ਨਤਮਸਤਕ ਹੋਏ ਇਸ ਕਥਾ ਦੇ ਵਿੱਚ ਅਤੇ ਉਹਨਾਂ ਨੇ ਕਿਹਾ ਕਿ ਸਾਰੇ ਦੇਸ਼ ਵਾਸੀ ਲਈ, ਪੰਜਾਬੀਆਂ ਦੇ ਲਈ ਮੈਂ ਕਾਮਨਾ ਕਰਦੀ ਹਾਂ ਕਿ ਸਭ ਤੇ ਗਊ ਮਾਤਾ ਦੀ ਕਿਰਪਾ ਬਣੀ ਰਹੇ, ਸਾਰੇ ਖੁਸ਼ਹਾਲ ਹੋਣ। ਉਹਨਾਂ ਨੇ ਇਸ ਸਮਾਗਮ ਦੇ ਵਿੱਚ ਮੇਰੀ ਝੋਪੜੀ ਦੇ ਵਿੱਚ ਰਾਮ ਆਣ ਉਸ ਭਜਨ ਦੇ ਉੱਤੇ ਉਹਨਾਂ ਨੇ ਸੰਗਤ ਦੇ ਨਾਲ ਨ੍ਰਿਤ ਵੀ ਕੀਤਾ।
ਜੈ ਗੋ ਮਾਤਾ ਜੈ ਗੋਪਾਲ, ਜੈ ਗੋ ਮਾਤਾ ਜੈ ਗੋਪਾਲ, ਜੈ ਗੋ ਮਾਤਾ ਜੈ ਗੋਪਾਲ, ਜੈ ਗੋ ਮਾਤਾ ਜੈ ਗੋਪਾਲ। माखन मिश्री मैं प्रभु को खिलाऊंगी, माखन मिश्री मैं प्रभु को खिलाऊंगी। मैया सीता भाई लक्ष्मण संग आएंगे, राम आएंगे, तो मेरा जन्म सफल हो जाएगा। तन झूमेगा और मन गीत गाएगा, तन झूमेगा। राम जय सीता राम, राम राम जय राजा राम, राम राम जय सीता राम। सजा दो घर को गुलशन सा, सजा दो घर को गुलशन सा, मेरे प्रभु राम आए।
ਅੱਜ ਮੈਂ ਧੰਨਵਾਦੀ ਹਾਂ ਅ, ਸਮਾਣੇ ਦੀ ਗਊ ਸੇਵਾ ਸਮਿਤੀ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਗਊ ਦੇ ਕਥਾ ਕਰਵਾਈ ਹੈ। ਉਹ ਮੇਰਾ ਵੀ ਭਾਗ ਹੈ ਕਿ ਅੱਜ ਮੈਂ ਆ ਕੇ ਬੈਠੀ ਸੁਣੀ, ਮੈਨੂੰ ਬਹੁਤ ਵਧੀਆ ਲੱਗਿਆ ਤੇ ਇਹਨਾਂ ਨੂੰ ਲੱਖ ਲੱਖ ਵਧਾਈ ਸਾਰੇ ਸਮਾਣੇ ਵਾਸੀਆਂ ਨੂੰ। Thank you. ਮੈਂ ਧਾਰਮਿਕ ਪ੍ਰੋਗਰਾਮ ਤੇ ਆਈ ਹਾਂ, ਇੱਥੇ ਮੈਂ ਬੋਲ ਵੀ ਨਹੀਂ ਸਕਦੀ।
ਚਲੋ, ਕਾਰਜਕਰਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਜੀ?
ਹਾਂਜੀ।
ਕਾਰਜਕਰਤਾ ਨੂੰ ਤੁਸੀਂ ਕੀ ਸੰਦੇਸ਼?
ਕੋਈ ਕਿ ਭਗਵਾਨ ਰਾਮ ਜੀ ਤੁਹਾਡੇ ਸਿਰਾਂ ਤੇ ਮਿਹਰ ਭਰਿਆ ਹੱਥ ਧਰਨ, ਗਊ ਮਾਤਾ ਦਾ ਆਸ਼ੀਰਵਾਦ ਰਹੇ ਔਰ ਸਮਾਣਾ ਫਲਦਾ ਫੁੱਲਦਾ ਰਹੇ।
ਗਊ ਮਾਤਾ ਦਾ ਆਸ਼ੀਰਵਾਦ ਹੈ।
ਗਊ ਸੇਵਾ ਸਮਿਤੀ ਸਮਾਣਾ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਗਊ ਸੇਵਾ ਦੇ ਵਾਸਤੇ ਕਥਾ ਜਿਹੜੀ ਹੋਈ ਹੈ, ਜੋ ਵੀ ਦਾਨ ਪਾਤਰ ਹੈ ਉਹ ਗਊਆਂ ਦੇ ਗਊਸ਼ਾਲਾ 'ਚ ਦਿੱਤਾ ਜਾਂਦਾ ਹੈ।
उनका बहुत बहुत धन्यवाद।
ਮੈਂ ਸਮਾਣਾ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਗਊ ਸੇਵਾ ਸਮਿਤੀ ਦਾ, ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਕਰਕੇ ਲੋਕਾਂ ਦੇ ਵਿੱਚ ਗਊ ਸੇਵਾ ਦੀ ਭਾਵਨਾ ਪੈਦਾ ਕੀਤੀ ਹੈ। ਇਸੇ ਤਰ੍ਹਾਂ ਸਾਡੇ ਤੇ ਗਊ ਮਾਤਾ ਦਾ ਆਸ਼ੀਰਵਾਦ ਰਹੇ, ਸਮਾਣਾ ਸ਼ਹਿਰ ਚੜ੍ਹਦੀ ਕਲਾ 'ਚ ਰਹੇ, ਸ਼ਾਂਤੀ ਦੇ ਖੁਸ਼ੀ ਦੇ ਪ੍ਰਤੀਕ ਰਹੇ। ਧੰਨਵਾਦ, ਜੈ ਗਊ ਮਾਤਾ ਦੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.